ਇਸ ਵੇਲੇ ਇੱਕ ਬੜੀ ਹੀ ਦੁੱਖ ਭਰੀ ਖਬਰ ਸਾਹਮਣੇ ਆ ਰਹੀ ਹੈ। ਪਰਿਵਾਰ ਨੇ ਕਿਸ ਤਰੀਕੇ ਦੇ ਨਾਲ ਆਪਣੀ ਧੀ ਦਾ ਅੰਤਿਮ ਸੰਸਕਾਰ ਕੀਤਾ, ਤੁਹਾਨੂੰ ਉਹਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਹੋਇਆ ਕੁਝ ਇਸ ਤਰੀਕੇ ਦੇ ਨਾਲ, ਬੀਤੀ ਸੱਤ ਅਗਸਤ ਨੂੰ ਇਸ ਪਰਿਵਾਰ ਦੀ ਲੜਕੀ ਜੋ ਕਿ ਮਜ਼ਦੂਰੀ ਕਰਨ ਦੇ ਲਈ ਗਈ ਹੋਈ ਸੀ ਤੇ ਵਾਪਸੀ ਸਮੇਂ ਦਰਿਆ ਦੇ ਵਿੱਚ ਡੁੱਬ ਜਾਂਦੀ ਹੈ ਔਰ ਲਗਾਤਾਰ ਸੱਤ ਅੱਠ ਦਿਨ ਭਾਲ ਕੀਤੀ ਜਾਂਦੀ ਹੈ, ਲੇਕਿਨ ਜੋ ਮ੍ਰਿਤਕ ਦੇਹ ਹੈ ਉਹ ਬਰਾਮਦ ਨਹੀਂ ਹੁੰਦੀ। ਫਿਰ ਉਸ ਤੋਂ ਬਾਅਦ ਅੱਕੇ ਔਰ ਥੱਕੇ ਹੋਏ ਪਰਿਵਾਰ ਨੇ ਕਿਸ ਤਰੀਕੇ ਦੇ ਨਾਲ ਅੰਤਿਮ ਸੰਸਕਾਰ ਕੀਤਾ, ਉਹਦੀਆਂ ਦੁੱਖ ਭਰੀਆਂ ਤਸਵੀਰਾਂ ਇਸ ਵਕਤ ਸਾਹਮਣੇ ਆ ਰਹੀਆਂ ਨੇ। ਲਗਾਤਾਰ ਕਈ ਦਿਨ ਕੋਸ਼ਿਸ਼ ਕੀਤੀ ਕਿ ਧੀ ਦੀ ਮ੍ਰਿਤਕ ਦੇਹ ਮਿਲ ਜਾਵੇ, ਜੋ ਕਿ ਨਹੀਂ ਮਿਲੀ, ਤਾਂ ਉਸ ਤੋਂ ਬਾਅਦ ਆਪਣੀ ਧੀ ਦੀ ਯਾਦ ਵਿੱਚ ਇੱਕ ਪੁਤਲਾ ਬਣਾਇਆ ਗਿਆ। ਪੁਤਲੇ ਦੇ ਨਾਲ ਹੀ ਸਾਰੀਆਂ ਰਸਮਾਂ ਨਿਭਾਈਆਂ ਗਈਆਂ, ਜੋ ਵੀ ਅੰਤਿਮ ਸੰਸਕਾਰ ਦੀਆਂ ਰਸਮਾਂ ਹੁੰਦੀਆਂ ਨੇ। ਉਸ ਤੋਂ ਬਾਅਦ ਉਸ ਨੂੰ ਅਰਥੀ ਤੇ ਰੱਖਿਆ ਗਿਆ ਤੇ ਉਸ ਨੂੰ ਫਿਰ ਉਸੇ ਥਾਂ ਤੇ ਲਿਜਾਇਆ ਗਿਆ, ਦਰਿਆ ਦੇ ਕੰਢੇ ਲਿਜਾਇਆ ਗਿਆ, ਜਿੱਥੋਂ ਉਸ ਦੀ ਧੀ ਦਾ ਦੱਸਿਆ ਜਾ ਰਿਹਾ ਪੈਰ ਫਿਸਲ ਗਿਆ ਸੀ ਤੇ ਉਹ ਦਰਿਆ ਦੇ ਵਿੱਚ ਡਿੱਗ ਪਈ ਸੀ। ਉਸੇ ਥਾਂ ਦੇ ਉੱਤੇ ਉਸ ਲੜਕੀ ਦਾ, ਯਾਨੀ ਕਿ ਉਸ ਲੜਕੀ ਦੀ ਯਾਦ ਵਿੱਚ ਜੋ ਪੁਤਲਾ ਬਣਾਇਆ ਗਿਆ ਸੀ, ਉਸ ਪੁਤਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤੇ ਇਹ ਤਸਵੀਰਾਂ ਵੀ ਇਸ ਵਕਤ ਦੋ ਤੁਹਾਡੇ ਸਾਹਮਣੇ ਨੇ। ਇੱਕ ਪਾਸੇ ਉਹੀ ਦਰਿਆ ਦੀਆਂ ਤੁਹਾਨੂੰ ਤਸਵੀਰਾਂ machhiwara ਦੇ ਦ- ਨਜ਼ਦੀਕ ਦਿਖਾ ਰਹੇ ਹਾਂ, ਜਿੱਥੇ ਲੜਕੀ ਦਾ ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਪੈਰ ਤਿਲਕ ਗਿਆ ਸੀ, ਉਹ ਦਰਿਆ ਦੇ ਵਿੱਚ ਡਿੱਗ ਪਈ ਸੀ ਤੇ ਉਸ ਤੋਂ ਬਾਅਦ ਉਹ ਮਿਸਿੰਗ ਹੋ ਗਈ, ਮ੍ਰਿਤਕ ਦੇਹ ਵੀ ਨਹੀਂ ਲੱਭੀ। ਤੇ ਦੂਸਰੇ ਪਾਸੇ ਪਰਿਵਾਰ ਨੇ ਲਗਾਤਾਰ ਕਈ ਦਿਨ ਕੋਸ਼ਿਸ਼ਾਂ ਕੀਤੀਆਂ, ਉਸ ਦੀ ਭਾਲ ਵਿੱਚ ਸਰਚ ਆਪਰੇਸ਼ਨ ਵੀ ਚਲਾਇਆ ਗਿਆ, ਗੋਤਾਖੋਰ ਦੀਆਂ ਵੀ ਤਸਵੀਰਾਂ ਦੇਖ ਰਹੇ ਹੋ, ਔਰ ਉਸੇ ਥਾਂ ਦੇ ਉੱਤੇ ਹੁਣ ਉਸ ਦਾ ਅੰਤਿਮ ਸੰਸਕਾਰ, ਯਾਨੀ ਕਿ ਅੱਠਵੇਂ ਦਿਨ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤੇ ਆਹ ਦੋ ਤਸਵੀਰਾਂ ਤੁਸੀਂ ਦੇਖ ਲਓ, ਪਰਿਵਾਰ ਦੀ ਬੇਬਸੀ ਨੂੰ ਸਾਫ਼ ਤੌਰ ਦੇ ਉੱਤੇ ਦਰਸਾ ਰਹੀਆਂ ਨੇ। ਇਹ ਲੜਕੀ ਹੈ ਜੋ ਕਿ ਕਾਫੀ ਹਲੇ ਛੋਟੀ ਉਮਰ ਦੀ ਸੀ, ਲੇਕਿਨ ਦਿਹਾੜੀ ਕਰਨ ਦੇ ਲਈ ਗਈ ਹੋਈ ਸੀ। ਜਦੋਂ ਵਾਪਸੀ ਵੇਲੇ ਆ ਰਹੇ ਸੀ ਤਾਂ ਜਿਹੜਾ ਠੇਕੇਦਾਰ ਸੀ ਉਸਨੇ ਜੋ ਟੈਂਪੂ ਸੀ ਉਸ ਨੂੰ ਦਰਿਆ ਦੇ ਵੱਲ ਨੂੰ ਮੋੜ ਲਿਆ ਔਰ ਉੱਥੇ ਸਾਰੇ ਜਣੇ ਦਰਿਆ ਦੇ ਵਿੱਚ ਪਾਣੀ ਦੇਖਣ ਲਈ ਚਲੇ ਗਏ। ਤਾਂ ਇੱਕ ਇੱਕ ਕਰਕੇ ਕੁਝ ਲੋਕ ਉਸ ਦਰਿਆ ਦੇ ਵਿੱਚ ਨਹਾਉਣ ਲੱਗ ਪਏ। ਇਹ ਲੜਕੀ ਵੀ ਆਪਣੀਆਂ ਹੋਰ ਸਹੇਲੀਆਂ ਦੇ ਨਾਲ ਦੱਸਿਆ ਜਾ ਰਿਹਾ ਕਿ ਨਹਾਉਣ ਲਈ ਉਸ ਦਰਿਆ ਦੇ ਵਿੱਚ ਉਤਰ ਗਈ ਸੀ, ਪਰ ਅਚਾਨਕ ਉਸ ਦਾ ਪੈਰ ਫਿਸਲ ਜਾਂਦਾ ਹੈ ਔਰ ਉਹ ਦਰਿਆ ਦੇ ਵਿੱਚ ਡੁੱਬ ਜਾਂਦੀ ਹੈ, ਜਲਮਗਨ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਕੁਝ ਵੀ ਪਤਾ ਨਹੀਂ ਚੱਲਦਾ ਤੇ ਪਰਿਵਾਰ ਵਾਲਿਆਂ ਨੇ ਹੁਣ ਉਸ ਨੂੰ ਮ੍ਰਿਤਕ ਸਮਝ ਕੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਹਾਲਾਂਕਿ ਪਰਿਵਾਰ ਨੇ ਆਰੋਪ ਵੀ ਲਗਾਏ ਨੇ ਕਿ ਉਹਨਾਂ ਨੂੰ ਸ਼ੱਕ ਹੈ ਕਿ ਲੜਕੀ ਦੀ ਮੌਤ ਨਹੀਂ ਹੋਈ, ਬਲਕਿ ਉਸ ਦੇ ਨਾਲ ਕੋਈ ਮਿਸਹੈਪਨਿੰਗ ਨਹੀਂ ਹੋਈ, ਉਸ ਦਾ ਕਤਲ ਕੀਤਾ ਗਿਆ ਹੋ ਸਕਦਾ ਹੈ। ਪਰਿਵਾਰ ਨੇ ਕਿਸ ਤਰੀਕੇ ਦੇ ਆਰੋਪ ਲਗਾਏ ਨੇ, ਤੁਸੀਂ ਉਹ ਵੀ ਸੁਣ ਲਓ। ਉਸ ਤੋਂ ਬਾਅਦ ਜਿਹੜਾ ਠੇਕੇਦਾਰ ਹੈ, ਜਿਹੜਾ ਨਾਲ ਲੈ ਕੇ ਗਿਆ ਸੀ, ਉਸ ਦਾ ਕੀ ਕਹਿਣਾ ਇਸ ਮਾਮਲੇ ਤੇ ਵੀ ਸੁਣ ਲਓ। ਹਾਲਾਂਕਿ ਪੁਲਿਸ ਦਾ ਇਸ ਮਾਮਲੇ ਦੇ ਉੱਤੇ ਹਲੇ ਕੁਝ ਵੀ ਬਿਆਨ ਨਹੀਂ ਆਇਆ। ਜੇਕਰ ਪੁਲਿਸ ਇਸ ਮਾਮਲੇ ਦੇ ਉੱਤੇ ਕੁਝ ਵੀ ਬਿਆਨ ਦਿੰਦੀ ਹੈ ਤਾਂ ਅਸੀਂ ਛੇਤੀ ਤੋਂ ਛੇਤੀ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
अब चारों कुड़ी गया था। हाँ।
अच्छा, वहां पर खेत में काम करने गया था?
हाँ जी।
अच्छा, फिर उसके बाद क्या हुआ खेत में काम करने के बाद?
उसके बाद चले गए हम सब वहाँ पर पानी देखने, पानी वहाँ पर दरिया।
दरिया में?
हाँ, चारों कुड़ी वहाँ पानी में भरा, तीनों भरा, तो पीछे तो वो भी गया हैगा जी।
अच्छा।
उधर, हाँ जी, उधर लात स्लिप खाता। उधर हाँ, स्लिप।
स्लिप कर गया। स्लिप करके वो कहाँ गिर गया?
वो पत अंदर सीधा हुआ, पीछे तो आया हैगा, वो सीधा अंदरे बाहर था, वो दोबारा उगया नहीं कि मैं कि उन्होंने फरियां आगे वो नहीं आया जी।
क्या नाम था उसका?
ਉਹਦਾ ਨਿਸ਼ਾ ਨਾਮ ਸੀਗਾ।
वो आपके साथ पक्का थी? आपके साथ गई थी काम करने?
हाँ जी, हाँ जी।
आपके साथ काम किया?
हाँ।
उसको ढूंढा नहीं आपने फिर वहां पर पानी में पास में?
ढूंढा, वो ढूंढा कैसे, वो वहां पर उगरा उगा नहीं वहां पर से।
वहां पर उठा ही नहीं?
हाँ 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 नहीं।
ਵਹਾਂ ਝੋਨਾ ਗੁੱਡਣ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ, ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ। ਤਾਂ ਉਹ ਲੇ ਲੇਬਰ ਲੈਣ ਗਿਆ, ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ, ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ। ਅਤੇ ਘੱਟੋ ਘੱਟ ਪੰਜ ਛੇ ਕਿੱਲੇ ਵਾਟ ਸੀਗਾ, ਅਤੇ ਮਤਲਬ ਪੰਜ ਛੇ ਕਿੱਲੇ ਵਾਟ ਸੀਗਾ ਤਾਂ ਉੱਥੋਂ ਮਤਲਬ ਕਿ ਨਾ ਕਹਿੰਦਾ ਪਾਣੀ ਦੇਖ ਕੇ ਆਇਆ ਠੇਕੇਦਾਰ, ਕਹਿੰਦਾ ਮੈਂ ਪਾਣੀ ਦੇਖ ਕੇ ਆਇਆ। ਹੁਣ ਮੰਨ ਲਓ ਪਾਣੀ ਦੇਖਣ ਜਾਂਦੇ ਹਾਂ ਤਾਂ ਆਪਾਂ ਇਕੱਲਾ ਜਾਣਾ ਤਾਂ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਹੀ। ਫਿਰ ਉੱਥੇ ਪਾਣੀ ਦੇਖਣ ਗਏ, ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ ਮਤਲਬ। ਅਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ, ਅਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਲਬ ਕਿ ਵੀ ਉਹ ਜਾਂਦੀ ਨਹੀਂ ਸੀਗੀ, ਮਤਲਬ ਕਿ ਜਦੋਂ ਜਾਣਾ ਤਾਂ ਮਤਲਬ ਸਲਿੱਪ ਕਰਦਾ, ਦੋਨੇ ਪੈਰ ਸਲਿੱਪ ਕਰੂਗਾ ਜੀ। ਜੇ ਕੋਈ ਪਿੱਛੋਂ ਧੱਕਾ ਮਾਰਦਾ ਤਾਂ ਉਹ ਪਤਾ ਵੀ ਇੱਕ ਪੈਰ 'ਤੇ ਸਲਿੱਪ ਕਰੂਗਾ। ਉਹ ਇੱਕ ਪੈਰ ਦਾ ਨਿਸ਼ਾਨ ਸੀਗਾ, ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ, ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ।
वो पानी डिग्गी है?
ਹਾਂਜੀ।
आपको कोई शक्का है कोई?
ਸ਼ੱਕ ਆਹੀ ਹੈ ਮਤਲਬ ਕਿ ਜੀ ਮਤਲਬ ਕਿ ਕੁੜੀ ਗਈ ਤਾਂ ਗਈ ਕਿੱਧਰ ਜੀ। ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ।
आपने तलाश की पानी में?
ਪਾਣੀ ਉੱਥੇ ਸਾਰਾ ਲੱਭਿਆ, ਮਤਲਬ ਕਿ ਸਾਨੂੰ ਆਪਣਾ ਦੋ ਵਜੇ ਕੁੜੀ ਉੱਥੇ ਗਏ ਦਰਿਆ 'ਤੇ, ਮੈਨੂੰ ਪੌਣੇ ਚਾਰ ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ।
कितने दिन लगे तलाश?
ਉਦੋਂ ਸਾਨੂੰ ਫੋਨ ਨਹੀਂ ਕੀਤਾ, ਪੌਣੇ ਚਾਰ ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ। ਚਲੋ ਆਪਾਂ ਕੰਮ 'ਤੇ ਸੀਗੇ, ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ, ਮੋਟਰਸਾਈਕਲ ਲੈ ਕੇ ਗਿਆ ਜੀ, ਉੱਥੇ ਦੇਖਿਆ ਕੁਛ ਲੱਭਿਆ ਨਹੀਂ ਜੀ ਸਾਨੂੰ।
ਫਿਰ ਬੋਟਾਂ ਨਾਲ ਤੁਸੀਂ ਕਿੰਨੇ ਦਿਨ ਲੱਭਦੇ ਰਹੇ ਉੱਥੇ ਕੁੜੀ ਨੂੰ ਲਾਸ਼?
ਉੱਥੇ ਮਤਲਬ ਕਿ ਪੂਰਾ ਹਫ਼ਤਾ ਲੱਭਦੇ ਰਹੇ ਜੀ।
ਅੱਛਾ, ਕਿਸ਼ਤੀ ਨਾਲ ਵੀ ਲੱਭੀ, ਗੋਤਾ
ਕਿਸ 'ਤੇ ਗੋਤਾਖੋਰ ਵੀ ਬੁਲਾਏ ਜੀ, ਮਤਲਬ ਕਿ ਸੱਤ ਤਰੀਕ ਨੂੰ ਗੋਤਾਖੋਰ ਵੀ ਆਏ ਜੀ, ਅੱਠ ਤਰੀਕ ਨੂੰ ਵੀ ਆਇਆ। ਫਿਰ ਆਪਾਂ ਜਿਹੜੇ ਉੱਥੋਂ ਆਉਂਦੇ ਆਪਣਾ ਜਸਵਾ ਮੁਕੇਰੀਆਂ ਤੋਂ, ਉਹ ਵੀ ਆਏ ਨੇ, ਤਾਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਵੀ ਆਪਣਾ ਫਲੋਰ ਤੱਕ ਦੇਖ ਲਿਆ ਜੀ, ਕਿਤੇ ਨਹੀਂ ਮਿਲਿਆ ਜੀ।
ਕੁੜੀ ਡੈੱਡ ਬੋਡੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਹੁਣ ਅੱਜ ਕੁੜੀ ਦਾ ਕੀ ਕੀਤਾ ਫਿਰ ਤੁਸੀਂ ਅੱਜ?
ਅਸੀਂ ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ ਹੁਣ ਮਤਲਬ।
ਪੁਤਲਾ ਬਣਾ ਕਰ?
ਹਾਂਜੀ।
ਉਹ ਜੀਰੀ ਗਿਆ ਸੀ ਗੁੱਡਣ ਨੂੰ ਜੀ।
ਅੱਛਾ।
ਠੀਕ ਆ।
वहां पर है?
ਹਾਂਜੀ, ਵਹਾਂ ਪਰ। ਫਿਰ ਉਹ ਕੁੜੀਆਂ ਸਭ ਦਰਿਆ ਚਲ ਗਿਆ ਜੀ ਦੇਖਣ ਨੂੰ।
ਅੱਛਾ।
ਠੀਕ ਹੈ ਜੀ, ਉੱਥੇ ਮੈਂ ਉਹਨਾਂ ਨੂੰ ਰੋਕਿਆ ਕਿ ਭਾਈ ਪਾਣੀ ਵੱਧ ਹੈਗਾ, ਕੋਈ ਨਹਾਉਣਾ ਨਹੀਂ ਇੱਥੇ ਹੈਗਾ। ਮੈਂ ਕਹਿ ਕੇ ਮਾੜਾ ਜਿਹਾ ਉੱਧਰ ਨੂੰ ਹੋ ਗਿਆ, ਜੇ- ਜਿਹੜਾ ਤਿੰਨ ਚਾਰ ਕੁੜੀਆਂ ਸੀ ਇਹਨਾਂ ਨੇ ਸਾਈਡ 'ਚ ਨਹਾਉਣ ਲੱਗਿਆ ਤਿੰਨ, ਬ- ਉਹਦੇ ਨਾਲੇ ਕੁੜੀ ਇੱਕ ਸੀ, ਉਹ ਜਿਹੜਾ ਵਿੱਚ ਵਰਿਆ ਉਹ ਵਿੱਚੇ ਰਹਿ ਗਿਆ ਜੀ। ਮੈਂ ਕੁੜੀ ਦਾ ਨਾਂ ਸੀ ਨਿਸ਼ਾ ਜੀ।
ਨਾਮ ਥਾ ਕੁੜੀ ਦਾ?
वो क्या काम करती, क्या काम करती थी वहां पर?
ਜੀਰੀ ਗੁੱਟਦਾ ਸੀ ਜੀ, ਗੁਡਾਈ ਕਰਦਾ ਸੀ।
अच्छा, फिर ढूंढा नहीं आपने वहां पर उसको?
बहुत ढूंढा जी, मैं कहाँ बोला वहीं पे छलांग मारता था।
ਕਿੰਨੀ ਕੁ ਉਮਰ ਸੀ ਕੁੜੀ ਦੀ?
उम्र तो चौदह पंद्रह साल होना जी।
अच्छा, आपने छलांग लगाई, फिर क्या हुआ?
हाँ, पूरा छलांग लाया जी, मैं जहाँ देख बोला वहीं छलांग मारा मैं।
नहीं मिला?
नहीं मिला जी।
आपने उसको लड़की को जाने क्यों दिया दरिया पर?
ਉਸਨੇ
जब काम खत्म हो गया, आप लड़की को लेकर क्यों नहीं आए?
ਉਹ ਇਹਨਾਂ ਨੇ ਚੱਲ ਗਿਆ ਸੀ ਘੁੰਮਣ ਵਾਸਤੇ, ਮੈਂ ਕਿਹਾ ਚੱਲਦਾ ਪਾਣੀ ਦੇਖ ਕੇ ਆਉਣਾ ਜੀ, ਤਾਂ ਕਰਕੇ ਇਹਨਾਂ ਨੇ ਗਿਆ ਉੱਥੇ ਸੀ।
अच्छा, वहां पर ये हादसा हो गया।
ਹਾਂਜੀ, ਹਾਂ, ਇਹ ਹਾਦਸਾ ਹੋ ਗਿਆ।
कुड़ी मिली?